ਪਿਆਰ ਸਰਕਾਰ ਮਰਦਾਬਾਤ ਪਿਆਰ ਸਰਕਾਰ ਮਰਦਾਬਾਤ ਕਿਸਾਨਾਂ ਦੀ ਦੋਸ਼ੀ ਸਰਕਾਰ ਮਰਦਾਬਾਤ ਕਿਸਾਨਾਂ ਦੀ ਦੋਸ਼ੀ ਸਰਕਾਰ ਮਰਦਾਬਾਤ ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮਰਦਾਬਾਤ ਕਿਸਾਨਾਂ ਦੀ ਦੋਸ਼ੀ ਸਰਕਾਰ ਮਰਦਾਬਾਤ ਪਿਆਰ ਸਰਕਾਰ ਮਰਦਾਬਾਤ ਪਿਆਰ ਸਰਕਾਰ ਮਰਦਾਬਾਤ विधानसभा ਹਲਕਾ ਨਾਭਾ ਦੇ ਪਿੰਡ ਕਕਰਾਲਾ ਵਿਖੇ ਕਿਸਾਨਾਂ ਦਾ ਲਗਭਗ 200 ਏਕੜ ਝੋਨਾ ਪਾਣੀ ਵਿੱਚ ਡੁੱਬਣ ਕਾਰਨ ਬਰਬਾਦ ਹੋਣ ਸਬੰਧੀ ਮਾਮਲਾ ਸਾਹਮਣੇ ਆਇਆ ਹੈ ਸਾਬਕਾ ਸਰਪੰਚ ਹਰਜੀਤ ਸਿੰਘ ਅਤੇ ਹੋਰ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦਾ ਲਗਭਗ 200 ਏਕੜ ਤੋਂ ਵੱਧ ਝੋਨਾ ਬਰਬਾਦ ਹੋ ਗਿਆ ਹੈ ਜਿਸ ਦਾ ਕਾਰਨ ਉਹਨਾਂ ਦੇ ਪਿੰਡ ਦੇ ਕੋਲੋਂ ਦੀ ਲੰਗ ਦੀ ਡਰੇਨ ਦੀ ਸਫਾਈ ਨਾ ਹੋਣਾ ਹੈ ਇਸ ਤੋਂ ਇਲਾਵਾ ਪਿੰਡ ਵਾਸੀਆਂ ਨੇ ਇਹ ਵੀ ਕਿਹਾ ਕਿ ਡਰੇਨ ਵਿੱਚ ਐਸਟੀਪੀ ਪਲਾਂਟ ਨਾਬਾ ਦਾ ਪਾਣੀ ਪੈਂਦਾ ਹੈ ਪਰੰਤੂ ਸਫਾਈ ਨਾ ਹੋਣ ਕਾਰਨ ਥੋੜਾ ਮੀਂਹ ਪੈਣ ਤੇ ਹੀ ਡਰੇਨ ਦਾ ਪਾਣੀ ਜੋ ਕਿ ਗੰਦਾ ਹੈ ਉਹ ਖੇਤਾਂ ਵਿੱਚ ਆ ਜਾਂਦਾ ਹੈ ਕਿਸਾਨਾਂ ਨੇ ਕਿਹਾ ਕਿ ਜਿੰਨਾ ਕਿਸਾਨਾਂ ਦੀ ਫਸਲ ਬਰਬਾਦ ਹੋਈ ਹੈ ਉਹਨਾਂ ਨੂੰ ਬੰਦਾ ਮੁਆਵਜ਼ਾ ਦਿੱਤਾ ਜਾਵੇ ਨਹੀਂ ਤਾਂ ਉਹਨਾਂ ਕੋਲ ਖੁਦਕੁਸ਼ੀਆਂ ਤੋਂ ਇਲਾਵਾ ਹੋਰ ਕੋਈ ਰਾਹ ਨਹੀਂ ਰਹਿ ਜਾਵੇਗੀ ਆਇਗਾ ਤੁਸੀਂ ਇੱਥੇ ਰੋਜ਼ ਪ੍ਰਦਰਸ਼ਨ ਕਰਦੇ ਹੋ ਕੀ ਕਾਰਨ ਹੈ ਇਹ ਕਾਰਨ ਤਾਂ ਗਾ ਜੀ ਆਪਣੇ ਅਰਸ਼ਪਾਹ ਕੋਠਲੀ ਕੰਦੇ ਨਾਲ ਦੀ ਸਫਾਈ ਦੀ ਭਾਰਨਾ ਹੈ ਜੀ ਇਹ ਅੱਜ ਦਾ ਨਹੀਂ ਇਹ ਤਾਂ 15 ਦਿਨ ਦਾ ਸੰਘਰਸ਼ ਬਿੱਡਿਆ ਹੋਇਆ ਹੈ ਜੀ ਅਸੀਂ ਦਿਨ ਨੂੰ ਰੋਜ਼ ਫੋਨ ਲਾਉਂਦੇ ਆ ਜੀ ਨਹੀਂ ਕਿਉਂ ਇਹ ਸਫਾਈ ਨਹੀਂ ਹੋਈ ਜੀ ਸਾਡੀਆਂ ਜੀੜੀਆਂ ਮਰ ਗਈਆਂ ਜੀ ਬਿਲਕੁਲ ਨਹੀਂ ਸਫਾਈ ਤਾਂ ਪਹਿਲਾਂ ਹੋਣੀ ਚਾਹੀਦੀ ਇਹ ਪਹਿਲਾਂ ਸਰਕਾਰਾਂ ਦਾ ਪਹਿਲਾਂ ਸਰਕਾਰਾਂ ਦਾ ਕਰ ਦਿੱਤਾ ਜੀ ਟਾਈਮ ਨਾਲ ਇਹ ਸਰਕਾਰ ਦਾ ਇੱਧਰ ਧਿਆਨ ਹੀ ਨਹੀਂ ਅਸੀਂ 1 ਕੰਮੀਨੇ ਤੋਂ ਬਿੱਟ ਰਹੇ ਆ अच्छा जी ये दे सफाई कर दो जी सानू ये माहर करदा नाल सफाई कर दो रास्ते ਵਿੱਚ ਦੇਗੇ ਪਏ ਨੇ ਬੰਦ ਹੋਇਆ ਪਿਆ ਬਿਲਕੁਲ ਇਹ ਕਰਦੇ ਆ ਜੀ ਮਸ਼ੀਨਾਂ ਆ ਰਹੀਆਂ ਨੇ ਜੋ ਹੋ ਗਈ ਟੈਂਡਰ ਹੋ ਗਈ ਜੀ ਸਾਨੂੰ ਇਸੇ ਗੱਲਾਂ ਚ ਰੱਖਿਆ ਗਿਆ ਜੀ ਪਹਿਲਾਂ ਤਾਂ ਐਡੀਆਂ ਮੈਡਮ ਤਾਂ ਜੀ ਫੋਨ ਤੁਸੀਂ ਲਾ ਲਓ ਪਹਿਲਾਂ शक ਦੀ ਨਹੀਂ ਜੇ ਚੱਕੂ ਕੀ ਤਾਂ ਉਹ ਰਾਉਂਗ ਬੋਲਦੇ ਨੇ ਜੀ ਜੇ ਅਸੀਂ ਕਹਿੰਦੇ ਵੀ ਜੇ ਨਹੀਂ ਮਸ਼ੀਨ ਲਾਉਂਗੇ ਜੀ ਅਸੀਂ ਧਰਨਾ ਦੇਵਾਂਗੇ ਫਿਰ ਉਹ ਮੂੜੋ ਕਹਿੰਦੇ ਤੁਸੀਂ ਸਾਨੂੰ ਧਮਕੀਆਂ ਦਿੰਦੇ ਹੋ ਮੈਂ ਕਿਹਾ ਧਮਕੀਆਂ ਨਹੀਂ ਹੈ ਅਸਲੀਅਤ ਹੈ ਮੇਰੇ 19 ਏਕੜ ਦਾ ਮੇਰੀ ਮਰਿਆ ਜੀ ਪੂਰੀ 19 ਏਕੜ ਸਾਰੀ ਕੁੱਲ ਕਿੰਨੀ ਮਰਗੀ ਇੱਥੇ ਤਾਂ ਜੀ ਆਲੇ-ਦਾਲੇ ਲਾਲੋ ਵੀ 10 ਕਿੱਲਾਂ ਦਾ ਪਹਾੜਾ ਜੀ 5 ਕਿੱਲਾਂ ਦਾ ਇੱਧਰ ਨੂੰ 5 ਕਿੱਲਾਂ ਦਾ ਉੱਧਰ ਨੂੰ ਜੀ ਜਿਹੜੇ ਦੀ ਲਪੇਟ ਦੇ ਵਿੱਚ ਹੈ ਕੱਖ ਨਹੀਂ ਛਟੇ ਨੇ ਸਾਡੇ ਕਕਰ ਵਾਲਾ ਜ਼ਮੀਨ ਲੈ ਕੇ ਉਹ ਬਾਬੇ ਛੱਤੀ ਪੀਰਾਂ ਤੋਂ ਜੀ ਆਪਣਾ ਅੱਗੇ-ਪਿੱਛੇ ਜੀ ਪੌੜਾਂ ਵਾਲੇ ਪੁੱਲ ਤੱਕ ਸਾਰੇ ਕੀ ਕਾਰਨ ਹੋਇਆ ਪਾਣੀ ਕਦੋਂ ਆਇਆ ਕਿਵੇਂ ਪਾਣੀ ਦਾ ਮੰਦ ਆਪਣਾ ਅਲੇ ਦਾ ਕੀ ਮੈਂ ਸਟਾਰਟ ਵੀ ਨਹੀਂ ਹੋਇਆ ਹਾਲ ਤਾਂ ਸ਼ੁਰੂਆਤ ਆ ਜੀ ਇਹ ਪਾਣੀ ਪਤਾ ਕੀ ਹੈ ਜੀ ਜਿਹੜਾ ਹੁਣ ਸਾਨੂੰ ਪਤਾ ਲੱਗ ਰਿਹਾ ਇੱਕ ਇਹਨਾਂ ਨੇ ਟੀਟ ਪਲਾਂਟ ਲਾਤਾ ਹੀ ਉਹ ਦਲਦੀ ਗੇਟ ਲਾਬੇ ਦਾ ਪਾਣੀ ਜਿਹੜਾ ਸਾਰਾ ਉਹ ਇਹਦੇ ਛੜਤਾ ਜਿੰਨਾ ਅੱਗੇ ਬਰਸਾਂ ਦਾ ਪਾਣੀ ਆਉਂਦਾ ਸੀ ਜੇ ਉਹਨਾਂ ਦਾ ਹੁਣ ਇਹ ਆਮ ਚੱਲਦਾ 24 ਘੰਟੇ 24 ਘੰਟੇ ਉੱਥੇ ਤੱਕ ਲੈਂਦਾ ਜਿੱਥੇ ਕਹਿੰਦੇ ਮੀਹਾਂ ਦਾ ਚੱਲਦਾ ਹੁੰਦਾ ਸੀ ਜਦੋਂ ਮੀਂਹ ਪੈ ਜਾਂਦਾ ਹੀ ਸੜਾਕਾ ਇਹ ਜਦੋਂ ਬਾਹਰ ਨਿਕਲ ਜਾਂਦਾ ਜੀ ਨਾਲ ਪਾਣੀ ਦੀ ਸਫਾਈ ਬੰਦ ਤਾਂ ਹੋਇਆ ਪਿਆ ਜੀ ਪਾਣੀ ਲੰਗਦਾ ਨਹੀਂ ਅੱਗੇ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਸਾਦਾ ਬੁਰੇ ਕਤੋਂ ਕੱਟੋਂ 10 ਲੱਖਾਂ ਦਾ ਸਾਨੂੰ ਵੀ ਜਾਦੇ ਆ ਜੀ ਤੁਹਾਡਾ ਕੱਲੇ ਦਾ ਮੇਰਾ 19 ਏਕੜ ਮਰ ਗਿਆ ਜੀ ਤੁਸੀਂ ਲਾ ਲਓ 5000 ਤਾਂ ਤਾਂ ਪਈਆਂ ਨੂੰ ਪਹਿਲਾਂ ਦਵਾਈ ਜੀ 2000 ਦਾ ਡੀਲ ਖਰਚਾ ਜੀ ਬਾਕੀ ਉਹਦੇ ਦਵਾਈ ਦੀ 2 ਦਵਾਰੇ ਫੇਰ ਲਉਂਗੀ 15000 ਰੁਪਿਆ ਮੇਰਾ ਖਰਚਾ ਦਵਾਈ ਦਵਾਈ ਦਾ ਜੀ ਹੁਣ ਹੁਣ ਫਰੀਦ ਹੀ ਨਹੀਂ ਮੇਰੇ ਪੰਗੇ ਬਹੁਤ ਨੇ ਜੀ ਜਾਨਕੀ 3 ਲੱਖ ਤਾਂ ਤੁਹਾਡੇ ਹੀ ਹੋ ਗਿਆ ਕੱਲ ਹੋ ਗਿਆ ਜੀ ਹਾਂ ਬਿਲਕੁਲ ਜੀ ਬਿਲਕੁਲ ਇਹ ਅਸਲੀ ਹਤਾ ਮੈਂ ਪਹਿਲਾਂ ਮਾਨ ਸਾਹਿਬ ਨੂੰ ਪਈਆਂ ਦੇ ਫੋਟੋ ਮਲ ਸਾਹਿਬ ਨੂੰ ਵੀ ਕਿਹਾ ਮੈਂ ਮਹਾਜਾ ਉਹਨਾਂ ਨੇ ਵੀ ਬੁਲਾ ਕੇ ਉੱਥੇ ਨਹੀਂ ਆਪਾਂ ਕਰਦੇ ਮੈਂ ਧਰਨੇ ਤੇ ਕਹਿੰਦੇ ਨਾਲ ਬੈਠੂਗਾ ਜੇ ਇੰਨਾ ਗੱਲ ਬਣੀ ਪਰ ਪਤਾ ਨਹੀਂ ਜਾਂ ਤਾਂ 15 ਦਿਨ ਪਿਛਲੇ ਸਾਲ ਸਫਾਈ ਹੋਈ ਸੀ ਬਿਲਕੁਲ ਉਹੀ ਸੀ ਪਿਛਲੇ ਸਾਲ ਅੱਛਾ ਇਹ ਕਿ ਨਹੀਂ ਹੋਈ ਇਹ ਕਿ ਨਹੀਂ ਹੋਈ ਪਿਛਲੇ ਸਾਲ ਹੋਈ ਹੈ ਜੀ ਜੀ ਮੰਗ ਕਰਦੇ ਹੁਣ ਕੀ ਕਰ ਮੰਗਦਾ ਸੀ ਇਹੀ ਕਰਦੇ ਜੀ ਤਾਂ ਹੀ ਹੱਥ ਜੋੜਦੇ ਤੇ ਭਗਵਾਨ ਤਮਨ ਮੂਰੇ ਵੀ ਸਾਨੂੰ ਨਾ ਯਾੜ ਤੁਹ ਕਹਿੰਦੇ ਮੈਂ ਮਾਸਟਰ ਦਾ ਮੁੰਡਾ ਮੈਂ ਬਹੁਤ ਮੈਨੂੰ ਪਤਾ ਮੈਂ ਪਟਿਆਂ ਤੇ ਚਾੜੇ ਵੀ ਨਹੀਂ ਮੈਂ ਹੈਂਟਲ ਮਾਰੇ ਵੀ ਨੇ ਮੈਂ ਤੁਹਾਨੂੰ ਦੱਸਾਂ ਇੱਥੇ ਉਹਨੇ ਪੀਟਰਿੰਗ ਜਿਹੜੀਆਂ ਦੀਆਂ ਵੀ ਆ ਕੇ ਦੋਨੋਂ ਬਾਗਿਆ ਪ੍ਰੋਗਰਾਮ ਆ ਜਿਹੜਾ ਜ਼ਰੂਰੀ ਕਰਨ ਵਾਲਾ ਸੀ ਇੱਧਰ ਦਾ ਧਿਆਨ ਹੀ ਨਹੀਂ ਆਇਆ ਸਰਕਾਰ ਦਾ ਜੀ ਜੀ ਹੁਣ ਹਲੇ ਨਹੀਂ ਹੁੰਦਾ ਫੇਰ ਹੱਲ ਤਾਂ ਫੇਰ ਇੱਕੋ ਹੱਲ ਹੈ ਸਾਡੇ ਕੋਲ ਦਾ ਫੇਰ ਉਥੋਂ ਨੂੰ ਪਤੀ ਫੇਰ ਕਹਿੰਦੇ ਨੇ ਜੁਨੀਅਨਾਂ ਧਰਨੇ ਲਾਉਂਦੇ ਨਹੀਂ ਫੇਰ ਅਸੀਂ ਰੋਡ ਜਾਮ ਕਰਾਂਗੇ ਜੀ ਕੱਲ ਨੂੰ ਕਿ ਐਵੇਂ ਜੀ ਸਾਡਾ ਆਲਟੀਮੇਟਮ ਦਿੱਤਾ ਵੀ ਅੱਜ ਐਂ ਦੁਬਾਰਾ ਜੀ ਕੱਲ ਤੱਕ ਨਾ ਕੋਈ ਇਥੇ ਪਾਪਲਾਈਨ ਮਸ਼ੀਨ ਲੱਗੀ ਤਾਂ ਅਸੀਂ ਪੌੜਾਂ ਕਿਤੇ ਜਾਮ ਕਰਾਂਗੇ ਜੀ ਜੁਨੀਅਨਾਂ ਜਾਤ ਜੁਨੀਅਨਾਂ ਸਾਡੇ ਨਾਲ ਖੜੀ ਆ ਜੀ ਸਾਰੇ ਦਿਨੇ ਇਕੱਠੇ ਕਰੋ ਜੁਨੀਅਨ ਹਾਂ ਜੀ ਸਾਡੇ ਦਾ ਗਰਾਹਾਂ ਜੁਨੀਅਨ ਵੀ ਖਾਤਾ ਪਾਈ ਚਲਾ ਇਕੱਠਾ ਜੀ ਜੁਨੀਅਨ ਵਾਲਾ ਤਾਂ ਉਹ ਤਾਂ ਇਹ ਦਿਮਾਗ ਵਿੱਚ ਕਰਦਣਾ ਵੀ ਇੱਕ ਜੁਨੀਅਨ ਆ ਜੁਨੀਅਨ ਉਹਦੀ ਜਿੰਨੇ ਸਾਡੇ ਪਿੰਡ ਦੇ ਜੁਨੀਅਨ ਨੇ ਰਾਜੇ ਵਾਲਾ ਰੂਪ ਵੀ ਹੈਗਾ ਜੀ ਸਾਰੇ ਇਕੱਠੇ ਜਾ ਕੇ ਬੌੜਾਗੇ ਰਿਜਾਮ ਲਾਵਾਂਗੇ ਜੀ ਵੀ ਜੀ ਕੀ ਨਾਮ ਹੈ ਕਿਹੜਾ ਪਿੰਡ ਹੈ ਮੇਰਾ ਜੀ ਪਿੰਡ ਕਕਰਾਲਾ ਨੌ ਮੇਰਾ ਜੀ ਕਿੰਦੀ ਆ ਅੱਜ ਜਿਹੜਾ ਹੈਗਾ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਹੈ ਤੁਹਾਡਾ ਤੇ ਕੋਈ ਅੱਜ ਇਕੱਠੇ ਹੋਣ ਦਾ ਸਾਨੂੰ ਸੁਨੇਹਾ ਲੱਗਿਆ ਸੀ ਯਾ ਜੁਨੀਅਨ ਦੇ ਪ੍ਰਧਾਨਾਂ ਜੀ ਉਰੇ ਆਉਣ ਦਾ ਕਾਰਨ ਕੀ ਆ ਸਾਡਾ ਕਿਸਾਨ ਪਹਿਲੀ ਮਰ ਰਿਹਾ ਦਵਾਰੋ ਝੋਨਾ ਲਾਉਣਾ ਖਾਲਾਈ ਦਾ ਬਾੜਾ ਨਹੀਂ ਕੇਰੇ ਮੱਥਾ ਲੱਗ ਰਿਹਾ ਪਹਿਲਾਂ ਦੱਸ ਕੇ ਹਟੇ ਸਰਪੰਚ ਸਾਹਿਬ ਪਹਿਲਾਂ ਵੀ ਇਹਨਾਂ ਨੇ ਪੱਤਰਕਾਰ ਆਏ ਤੇ ਦਿਖਾਇਆ ਸਾਰਾ ਕੁਝ ਇਹਦਾ ਪੰਜਾਬ ਸਰਕਾਰ ਸਾਡੇ ਕਿਸਾਨਾਂ ਨਾਲ ਮਜ਼ਾਕ ਕਰ ਰਹੀ ਆ ਇਹ ਕੋਈ ਡਰੇਨ ਦੀ ਸਫਾਈ ਥੋੜੂ ਹੋ ਰਹੀ ਆ ਨਾ ਕਿ ਇਹ ਪੰਚਾਇਤ ਦਾ ਕੰਮ ਵੀ ਪੰਚਾਇਤ ਨੂੰ ਹੁਕਮ ਦੇਤੇ ਵੀ ਡਰੇਨ ਦੀ ਸਫਾਈ ਕਰੋ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਣਾ 2 2 ਫੁੱਟ ਨਾਲ ਕਿਤੇ ਡਰੇਨ ਦੀ ਸਫਾਈ ਹੋ ਜੂਗੀ ਉੱਪਰ ਕੁਦਰਤ ਨੀ ਪਉ ਨੂੰ ਤਿਆਰਾ ਆ ਸਾਰਾ ਰਕਵਾ ਰੋ ਲੈ ਕੇ ਜਿੱਥੇ ਤੱਕ ਇਹਦੀ ਲਪੇੜ ਚ ਆਉਂਦਾ 2.300 ਕਿਲਾ ਦਵਾਰੋ ਲੱਗਿਆ ਕਿਸਾਨ ਤਾਂ ਪਹਿਲੀ ਖੁਦਕੁਸ਼ੀ ਕਰਨ ਨੂੰ ਖੜਾ ਫਿਰ ਕਹਿੰਦੇ ਕਿਸਾਨ ਖੁਦਕੁਸ਼ੀ ਕਰਦਾ ਤਲਫਾਸ ਖਾ ਗਿਆ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ ਤੂੰ ਮਾਸਟਰ ਦਾ ਮੁੰਡਾ ਤੂੰ ਕਿਸਾਨ ਰਹਿ ਹੈ ਜਿਹੜੀ ਡਰੇਨ ਦੀ ਸਫਾਈ ਹੋਣੀ ਆ ਬਾਰਸ਼ਾਂ ਤੋਂ ਪਹਿਲਾਂ ਹੋਣੀ ਆ ਕਿ ਜਦੋਂ ਬਾਰਸ਼ ਆ ਗਈ ਜਾਂ ਕਿਸਾਨ ਧਰਨਾ ਲਾਉਣਗੇ ਵੀ ਦੁੱਖ ਬਿਆਨ ਕਰਨਗੇ ਫਿਰ ਹੋਣੀ ਆ ਇਹ ਇੱਕ ਲੌਲੀਪਾਪ ਹੈ ਕਿਸਾਨਾਂ ਨੂੰ ਇਹਨਾਂ ਇੱਕ ਪੰਚਾਇਤਾਂ ਨੂੰ ਹਦਾਇਤਾਂ ਦੇਤੀਆਂ ਜਿਹੜੇ ਪਿੰਡਾਂ ਕੋਲੇ ਪੰਚਾਇਤ ਕੋਲੇ ਗ੍ਰਾਂਟਾਂ ਨੇ ਜਾਂ ਜ਼ਮੀਨ ਦੀ ਇਨਕਮ ਜਾਣਾ ਚਾਰ-ਚਾਰ ਫੁੱਟ ਨਾਲ ਨਹੀਂ ਸਫਾਈ ਹੁੰਦੀ ਇਹਦੇ ਵਿੱਚ ਨਾਬੇ ਦਾ ਪਾਣੀ ਪਾਇਆ ਜਾ ਰਿਹਾ ਐਂ ਤਾਂ ਦੇਖ ਲੈ ਪਾਣੀ ਕਿਤੇ ਜਾ ਕੇ ਮਾਰ ਕਰੂਗਾ ਕੱਲਾ ਕਿਸਾਨ ਹੀ ਮਾਰਨਾ ਮੰਡੀਆਂ 'ਚ ਸਾਡੀ ਲੁੱਟ ਬਰਸਾਤਾਂ 'ਚ ਸਾਡੀ ਲੁੱਟ ਸਾਡੇ ਉਹੀ ਗੋਲੀ ਮਾਰ ਦੇਣ ਕੋਈ ਸਿਸਟਮ ਤਾਂ ਬਣਾਉਣਾ ਸਾਡੇ ਉੱਪਰ ਕੋਈ ਤਾਣਾ ਮਾਣਾ ਬੁਣ ਕੇ ਤੈਅ ਕਰਨ ਸਿਸਟਮ ਨੂੰ ਚਲਾਉਣ ਤਾਂ ਸਹੀ ਦੇਖੋ ਅਸੀਂ ਇਹੀ ਗਹਾਰ ਕਰਦੇ ਆ ਇਹਦੀ ਪਾਪ ਲਾਈਨਾਂ ਸਫਾਈ ਕਰੀ ਜਾਵੇ ਜੇ ਪਾਪ ਲਾਈਨਾਂ ਨਾ ਸਫਾਈ ਕਰੀ ਗਈ ਕੇਰਾ ਲੱਗ ਗਿਆ ਝੋਨਾ ਦੁਬਾਰੋ ਫੇਰ ਮਾਰਨ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ ਅਲਟੀਮੇਟ ਅਸੀਂ ਦੇਈ ਬੈਠੇ ਆ ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ ਅਸੀਂ ਬੌੜਾਗੜ੍ਹ ਧਰਨਾ ਦੇਵਾਂਗੇ ਅਸੀਂ ਸਾਡੇ ਕਿਸਾਨ ਨੂੰ ਮਰਨ ਨਹੀਂ ਦਿੰਦੇ ਕਿਸਾਨ ਸਾਡਾ ਪਹਿਲੇ ਹੀ ਮਰਿਆ ਪਿਆ ਜਿਹੜੇ ਕਿਸਾਨ ਦਾ ਜਾ ਝੋਨਾ ਮਰ ਗਿਆ 5000 ਲਵਾਈ ਬਿੱਦ ਡੀਜ਼ਲ ਦਵਾਈਆਂ ਕਿਸਾਨ ਕਿੱਥੋਂ ਬਚੂਗਾ 80000 ਰੁਪਏ ਕਿਤੇ ਜਮੀਨ ਪੰਜਾਬ ਸਰਕਾਰ ਇਹ ਗੱਲ ਦਾ ਜਵਾਬ ਦੇਵੇ ਜਿਹੜੇ ਕਿਸਾਨਾਂ ਦਾ ਸਾਡਾ ਨੁਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦੇਵੇ ਸਾਡੇ ਨਾਲ ਬੈਠ ਕੇ ਗੱਲ ਕਰਿਓ ਰਿਆ ਕੇ ਮੌਕਾ ਦੇਖੇ ਜਿਹੜੇ ਪੱਤਰਕਾਰ ਵੀ ਸਾਡੇ ਕੋਲੇ ਆਉਂਦੇ ਨੇ ਸਾਡੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਉਂਦੇ ਨੇ ਇਹ ਅੰਨੀ ਬੌਲੀ ਗੂੰਗੀ ਸਰਕਾਰ ਜਿਹਨੂੰ ਜਮੀ ਨਹੀਂ ਪਤਾ ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਇਹਨਾਂ ਤੋਂ ਸਾਨੂੰ ਉਮੀਦ ਸੀ ਉਹ ਇਹ ਤਾਂ ਦੂਿਆਂ ਤੋਂ ਵੀ ਮਾਰੇ ਨਿਕਲ ਗਏ ਦੂਿਆਂ ਤੋਂ ਵੀ ਜਿਹੜੀ ਆ ਮਸ਼ੀਨ ਲੱਗੀ ਹੋਈ ਆ ਇਹ ਸਰਕਾਰ ਨੇ ਭੇਜੀਆ ਨਾ ਜੀ ਮੇਰੇ ਨੋਟਿਸ ਦੇ ਵਿੱਚ ਆਇਆ ਵੀ ਪੰਚਾਇਤ ਨੇ ਭੇਜੀਆ ਹਾਂ ਵੀ ਪੰਚਾਇਤ ਨੇ ਭੇਜੀਆ ਮੈਨੂੰ ਸੁਨੇਹਾ ਲੱਗਿਆ ਸੀ ਜੁੜੀਆਂ ਉਹਰੇ ਪਹੁੰਚੇ ਆ ਦੇਖੋ ਇਹਤੇ ਗੌਰ ਕਰੀ ਜਾਵੇ ਨੂੰ ਸਾਰਾ ਪਾਪ ਲਾਈਨਾਂ ਕਲੀਅਰ ਕਰਿਆ ਜਾਵੇ ਨਹੀਂ ਕਹਿੰਦੇ ਤੁਸੀਂ ਅਲਟੀ ਅਸੀਂ ਅਲਟੀਮੇਟ ਦੇਤਾ ਸਾਡੇ ਝੋਨੇ ਤਕਰੀਬਨ ਲੱਗ ਗਏ ਅਸੀਂ ਸਾਥ ਦੇਵਾਂਗੇ ਸਾਡੇ ਭਾਈਆਂ ਦਾ ਬਣਦਾ ਹੱਕ ਇਹਨਾਂ ਨੂੰ ਮੁਆਵਜ਼ਾ ਦਿਓ ਇਹਦੀ ਸਿਰੇ ਤੱਕ ਡਰੇਨਸ ਹਣੇ ਤਾਂ ਮੌਨਸੂਨ ਨੇ ਪੰਜਾਬ ਚ 10 ਕਿਰਦੀ ਦਿਨ ਦਿੱਤੀ ਹਣੇ ਤਾਂ ਮੀਂਹ ਪੈ ਰਹੇ ਨੇ ਮੌਨਸੂਨ ਸਿਰਤੇ ਖੜੀ ਆ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ ਇਹ ਪਿੰਡ ਦੇ ਆਪਣੇ ਜਿਹੜਾ ਰਜਵਾਹਾ ਕੋਟਲੀ ਤੋਂ ਕਰੋਸ ਹੁੰਦਾ ਨਾ ਸੜਕ ਤੋਂ ਜੀਤਾ ਰੋਡ ਤੋਂ ਉੱਥੋਂ ਹੀ ਤੁਸੀਂ ਲਾ ਲਓ ਵੀ 2300 ਏਕੜ ਉੱਥੋਂ ਲਵੇਟ ਦੇ ਲੈ ਲੈ ਜਿਹੜਾ ਖਤਮ ਕਰਦਾ ਜੀ ਦੀ ਵਾਲਾ ਪਹਿਲਾ ਸ਼ੁਰੂ ਦੇ ਵਿੱਚ ਆਉਂਦਾ ਜੀ ਸਾਡੇ ਪਰਿਵਾਰ ਪਰ ਮੇਲਦਾ ਇਹ ਮੁੰਡੇ ਨੇ ਜੀ ਉਹ ਆਪ ਕੀਤੀ ਕਰਦੇ ਨੇ 5 ਕਿਲੇ ਤੋਂ ਉਹਨਾਂ ਦੇ ਮਰਦੇ ਜੀ ਉਦੋਂ ਅੱਗੇ ਆ ਗਿਆ ਇੱਕ ਠੇਕੇਦਾਰ ਆ ਜੀ ਸਾਡੇ ਭਾਈ ਸਾਬਨ ਜਮੀਨ ਆ ਉਹਨਾਂ ਕੋਲ ਠੇਕੇ ਤੇ ਜੀ 6 ਕਿੱਲੇ ਉਹਦੇ ਮਰਗੇ ਜੀ ਠੇਕੇ ਆਣਾ ਫਿਰ ਕਿੰਨੇ ਠੇਕੇ ਕੀ ਰੇਟ ਨੂੰ ਹੋਵੇ ਚੇ ਥੋੜਾ 80000 ਨੂੰ ਪਹਿਲਾਂ ਪੈਸੇ ਨੇ ਜੀ ਅੱਛਾ ਜੀ 80000 ਰੁਪਏ ਨੂੰ ਪਹਿਲਾਂ ਪੈਸੇ ਨੇ 6 ਕਿੱਲੇ ਉਹਦੇ ਮਰਗੇ 19 ਏਕੜ ਮੇਦੀ ਮਰਗੀ 10 ਕਿੱਲੇ ਮੇਰੇ ਪਾਰ ਨੇ 9 ਕਿੱਲੇ ਇੱਧਰ ਅੰਦਰ ਨੇ ਮੇਰੇ ਘਰ ਕਿੰਨੀ ਜੀ ਫਿਰ ਕਿਵੇਂ ਮੈਂ ਤਾਂ ਲੋਈ ਦਵਾਂਗਾ ਕਿਵੇਂ ਕਰ ਉਦੋਂ ਆ ਗਿਆ ਆ ਪੰਡਤ ਜੀ ਨੇ ਸਾਡੇ ਇਹ ਵੀ ਠੇਕੇ ਦੇ ਬਾਹਰ ਆ ਨੂਰੇ ਇਹ ਵੀ ਜ਼ਿਮੀਦਾਰਾਂ ਦੀ ਜ਼ਮੀਨ ਆ 7 ਕਿੱਲੇ ਤੇ 6 ਕਿੱਲੇ ਦੇ ਲਾਗੇ ਤੇ ਪਹਿਲਾਂ ਜਦੋਂ ਮੀਂਹ ਆਇਆ ਇੱਕ ਕਿੱਲਾ ਲਾਉਣ ਤੋਂ ਰਹਿ ਗਿਆ ਸੀ ਉਹ ਕਿੱਲਾ ਚਲੋ ਮਰਤਾ ਉਹ ਪਹਿਲਾਂ ਵੀ ਕਈ ਨਹੀਂ ਉਹ ਵੀ ਮਰੇ ਜਾਣਾ ਸੀ ਵਿੱਚ ਜਦੋਂ ਬਈਆਂ ਨੂੰ ਕਿਹਾ ਵੀ ਇਹਦਾ ਕੱਦੂ ਹੋਇਆ ਵਾ ਤੁਸੀਂ ਇਹ ਲਾਦੋ ਨੇ ਦੂਜਾ ਕੱਦੂ ਕਰਦੇ ਕਹਿੰਦੇ ਹਾਂ ਜੀ ਗੰਦਾ ਪਾਣੀ ਅਸੀਂ ਇਹਦੇ ਵਿੱਚ ਪੜਦੇ ਪਹਿਲਾਂ ਇਹਨੂੰ ਪਹਿਲੀ ਕਰੋ ਟਰੈਕਟਰ ਲਾ ਕੇ ਇਹੋ ਪਾਣੀ ਕੱਢ ਕੇ ਨਾਲੇ ਦੇ ਪਾਇਆ ਫੇਰ ਮੋਟਰ ਦਾ ਪਾਣੀ ਪਵਾ ਕੇ ਕੱਦੂ ਕਰਕੇ ਤੇ ਇੱਕ ਕਿੱਲਾ ਲਾ ਪਈਓ ਕੋ ਕਿੱਲਾ ਲਾ ਰਹੇ ਨੇ ਹੁਣ ਬਾਕੀ ਇਹ ਕੱਦੂ ਕੱਦੂ ਕਰ ਲਗੇ ਇਹ ਮੌਸਮ ਦੁਆਰਾ ਤਿਆਰ ਹੈ ਜੀ ਸਰੇ ਦਾ ਕਿ ਮਗਜੂ ਇੱਥੋਂ 10 ਕਿਲਿਆਂ ਦੀ ਹੁਣ ਥੋੜੇ ਦਿਲ ਤੇ ਕੀ ਵੀ ਤਰੀਆ ਇਸ ਟਾਈਮ ਅਜ ਤਾਂ ਹੁਣ ਤਾਂ ਇਹ ਤਾਂ ਉਜਲੇ ਪਿਆ ਜੀ ਬਿਲਕੁਲ ਸਾਡੀ ਤਾਂ ਕਹਾਣੀ ਖਤਮ ਹੈ ਜੀ ਇਹ ਦੁਵਾਰਾ ਇਹਦਾ ਤਾਂ ਇੱਕ ਵਾਰੇ ਇੱਕ ਵਾਰੇ ਮਸਾ ਲੱਗਦਾ ਇਥੋਂ ਹੀ ਸਾਬ ਚੁੰਨ ਦਾ ਜ਼ਿੰਮੇਦਾਰ ਇੱਕ ਵਾਰੇ ਮਸਾ ਲੋਂਦਾ ਦੂਜੀ ਵਾਰ ਤਾਂ ਚਲੋ ਅਸੀਂ ਐਂ ਕਹਿੰਦੇ ਵੀ ਕੰਮ ਲੱਗ ਜਾਗੇ ਕੋਈ ਨਾ ਹੁਣ ਤੁਹਾਨੂੰ ਪਤਾ ਹੀ ਆ ਪੈਸਾ ਕਿੱਥੋਂ ਮਿਲੂਗਾ ਬਹੁਤ ਔਖਾ ਜੀ ਪੈਸਾ ਵੀ ਤਾਂ ਕਿੱਥੋਂ ਲੈ ਕੇ ਆਉਣਾ ਹੈ ਇਹਦਾ ਅਰੇਂਜਮੈਂਟ ਕਰਨਾ ਉਹ ਡੇ ਵਰੂਦਾ ਬਿਹਾਰੀ ਨੇ ਜਿਹੜੇ ਵਿਚਾਰੇ ਆਪਣੀ ਮਿਹਨਤ ਕਰਨ ਵਾਸਤੇ ਆਏ ਨੇ ਉਹਨਾਂ ਨੂੰ ਤਾਂ ਤੇਜੀ ਤੋਰਾਂਗੇ ਨਾ ਜੀ ਅ ਅਸ ਪਹਿਲੇ ਤਾਂ ਉਹ ਸਾਡੇ ਉੱਤੇ ਟੇਗ ਗਿਆ ਜੀ ਤਾਰਾ ਸਰਕਾਰ ਵੱਧ ਰਹੀ ਹੈ ਜੀ ਬਸ ਸਰਕਾਰ